ਇੱਕ ਮੁੰਡਾ ਆਇਆ ਜਿਹਦੀਆਂ ਇੰਸਟਾਗ੍ਰਾਮ ਦੇ ਉੱਪਰ ਰੀਲਾਂ ਬੜੀਆਂ ਚੱਲਦੀਆਂ ਅੱਜ ਕੱਲ। ਇੱਕ ਸੱਚੀ ਗੱਲ ਦੱਸਦਾ ਬਾਈ, ਜਮਾ ਜ਼ੀਰੋ ਲੈਵਲ ਤੋਂ ਉੱਠ ਕੇ ਮੁੰਡੇ ਨੇ ਮਿਹਨਤ ਕੀਤੀ ਆ, ਮਿਹਨਤਾਂ ਨਹੀਂ ਕੀਤੀਆਂ। ਦਿਲੋਂ ਸਲੂਟ ਆ ਭਰਾ ਦੀ ਮਿਹਨਤ ਨੂੰ। ਯਾਰ ਮੁੰਡੇ ਨੇ ਮਿਹਨਤ ਕੀਤੀ ਆ। ਜਿਨ੍ਹਾਂ ਜਿਨ੍ਹਾਂ ਨੇ ਦੋਨਾਂ ਦੀਆਂ ਰੀਲਾਂ ਵੇਖੀਆਂ, ਇੱਕ ਵਾਰੀ ਰੌਲਾ ਰੱਪਾ। ਦੂਜੀ ਗੱਲ ਇਹ ਆ, ਇਹ ਮੁੰਡਾ ਘੱਟੋ ਘੱਟ ਇੱਕ ਪ੍ਰੋਗਰਾਮ ਦਾ ਦੋ ਲੱਖ ਚ ਬੁੱਕ ਹੁੰਦਾ ਹੈ। ਅੱਜ ਯਾਰੀ ਪਕਾਉਣ ਦੇ ਲਈ ਆਇਆ। ਜੱਗੂ ਕਰੀ ਹੱਥ ਖੜਾ ਮਾੜਾ ਜਿਹਾ। ਅੱਜ ਮੁੰਡਾ ਯਾਰੀ ਪਕਾਉਣ ਦੇ ਲਈ ਆਇਆ। ਅੱਜ ਮੁੰਡੇ ਨੇ ਕਿਹਾ ਜੱਗੂ ਨੇ ਵੀ ਸਾਡੇ ਇਲਾਕੇ 'ਚ ਮੇਲਾ ਹੈ। ਸੋਨੀ ਭਾਲਣਾ ਕਹਿੰਦਾ ਵੀ ਤੈਨੂੰ ਆਉਣਾ ਪੈਣਾ। ਜੱਗੂ ਦੇ ਪਿਆਰ ਕਰਕੇ ਬੀਤ ਆਇਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੀ ਆਪਾਂ।
ਬੀਤ ਬਲਾਸਟ ਜੋੜੀ ਵਾਲਾ ਸਾਡਾ ਪੁੱਜਿਆ ਹੋਇਆ।
ਬੀਤ ਤੂੰ ਵੀਰ ਆ ਸਾਡਾ ਵੱਡਾ ਰਵੀ।
ਉਹ ਗੱਲ ਹੈ ਵੀ ਹੁੰਦੀ ਸੀ ਗਰੀਬੀ ਨਾ ਖਰੋ, ਧੱਕੇ ਮਾਰ ਕੇ ਯਾਰਾਂ ਨੇ ਘਰੋਂ ਕੱਢੀ, ਤੇ ਗੱਲ ਸਾਡੇ ਬੀਤ ਤੇ ਢੁੱਕਦੀ ਆ। ਇਹ ਭਰਾ ਪੁੱਜਿਆ ਲੈ ਵੀ ਬੀਤ ਬਾਬਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।
ਲੈ ਵੀ ਬੀਤ, ਸਾਰੇ ਲੋਕਾਂ ਦਾ ਇੱਕ ਵਾਰੀ ਮੈਕ ਫੜ ਕੇ ਧੰਨਵਾਦ ਕਰਦੇ ਝੋਟਿਆ। ਲੋਕ ਚਾਹੁੰਦੇ ਆ ਵੀ ਅਸੀਂ ਬੀਤ ਨੂੰ ਇਕੱਲੇ ਨੂੰ ਵੇਖਣਾ ਚਾਹੁੰਦੇ ਆ।
Thank you ਬਾਈ ਸਾਰਿਆਂ ਦਾ, thank you, love you Mansa ਵਾਲਿਓ। ਕਲਕਾਰੀਆਂ ਥੋੜੀਆਂ ਜਿਹੀਆਂ। ਧੰਨਵਾਦ ਬਾਈ, ਧੰਨਵਾਦ, thank you.
ਜੇ ਪਿੰਡਾਂ 'ਚ ਉੱਠ ਕੇ ਧੂਤੇ ਤੋਂ ਬਾਅਦ ਕਿਸੇ ਦੀ ਚੜ੍ਹਤ ਹੋਈ ਆ, ਬੋਹਾ ਪਿੰਡਾਂ ਬੋਹਾ ਸੋਡਾ ਗਵਾਂਢੀ, ਇੱਕ ਵਾਰੀ ਰੌਲਾ ਰੱਪਾ। ਬੀਤ ਏਦੀ ਮਿਹਨਤ ਕਰਦਾ ਰਹੀ ਝੋਟਿਆ, ਮਾਣ ਆ ਤੈਨੂੰ, ਮਾਣ ਹੈ, ਮਾਣ ਹੈ ਸਾਨੂੰ ਤੇਰੀ ਯਾਰੀ ਦੇ ਉੱਪਰ। ਲੋੜ ਪੈਣ ਤੇ ਖੜਨ ਵਾਲਾ ਇਨਸਾਨ ਹੈ।
ਕਾਲਿਆ ਬੀਤ ਕਹਿੰਦਾ ਬੇਸ਼ੱਕ ਪ੍ਰੋਗਰਾਮ ਦਾ ਦੋ ਲੱਖ ਲੈਨੇ ਆ, ਬੇਸ਼ੱਕ ਢਾਈ ਲੱਖ ਲੈਨੇ ਆ, ਜਿੱਦੇ ਰਵੀ ਦੀ ਮੈਰਿਜ ਹੋਈ ਕਹਿੰਦਾ ਫਿਰ ਹੀ ਜਾਵਾਂਗੇ। ਕਿਉਂ ਬੀਤ? ਇਹ ਯਾਰੀ ਆ। ਤੇ ਸਾਡਾ ਪੁੱਜਿਆ ਤੇ ਨਾਲ ਕਹਿੰਦਾ ਭਾਦੜੇ ਵਾਲੇ ਸੋਨੀ ਦੀ ਜਿੱਦੇ ਮੈਰਿਜ ਹੋਈ ਤੋਤੇ ਦੇਖੀ ਕੀ ਅੱਗ ਨਿਕਲਦੀ ਆ। ਇਹ ਪਿਆਰ ਹੈ, ਇਹ ਯਾਰੀਆਂ ਵੀ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ।
ਜਿੰਨਾ ਕਰਕੇ ਜਿਉਂਦਾ ਜੱਟ ਨਹੀਂ, ਜਿੰਦਾਬਾਦ ਰਹਿਣ ਵੱਲੋਂ ਯਾਰੀਆਂ ਜਿੰਨਾ ਕਰਕੇ ਜਿਉਂਦਾ ਜੱਟ ਨਹੀਂ। ਇਹਨੇ ਮੈਨੂੰ ਕਿਹਾ ਸੀਗਾ, ਕਹਿੰਦਾ ਵੀ ਰਵੀ ਸਰੋਏ ਨੂੰ ਕਹਿੰਦੇ ਵੀ ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਦੇ ਨਾਲ ਖੜਦੀ ਨੌਜਵਾਨ ਹੈ। ਜਦੋਂ ਭਰਾ ਭਰਾਵਾਂ ਦੀਆਂ ਬਾਹਾਂ ਫੜ ਕੇ ਨਾਲ ਖੜਦੇ ਆ, ਲੈ ਵੀ ਰਵੀ ਸਰੋਏ ਟੈਨਸ਼ਨ ਲੈਣ ਦੀ ਲੋੜ ਨਹੀਂ, ਭਰਾ ਆਪਣੇ ਨਾਲ ਹੈ।
ਆਓ ਜੱਟਾਣੇ ਵਾਲਾ ਕੁਲਵੀਰ ਆਇਆ ਤੇ ਮੈਂ ਕੁਲਵੀਰ ਨੂੰ ਪੁੱਛਿਆ ਵੀ ਤੂੰ ਕਿਹਨੂੰ ਵੇਖ ਕੇ ਕਬੱਡੀ ਖੇਡਣ ਲੱਗਿਆ? ਤੇ ਕੁਲਵੀਰ ਕਹਿੰਦਾ ਜਦੋਂ ਵਰਲਡ ਕੱਪ ਹੋਇਆ ਮੈਂ ਉਦੋਂ ਸ਼ਦਾਈ ਹੋ ਗਿਆ ਖੇਡ ਕਬੱਡੀ ਦਾ। ਦੁਗਾਲ ਵਾਲੇ ਬਿੱਟੂ ਦਾ ਤੇ ਪਿੱਥੋਂ ਵਾਲੇ ਸ਼ੀਰੇ ਦਾ ਮੈਂ ਬਹੁਤ ਵੱਡਾ ਫੈਨ ਹੈ। ਫਿਰ ਮੈਂ ਕਹਿੰਦਾ ਡੀਏਵੀ ਕਾਲਜ ਚਲਾ ਗਿਆ, ਮਦਨ ਲਾਲ ਜੀ ਕੋਲ ਮਿਹਨਤ ਕੀਤੀ। ਫਿਰ ਉੱਥੋਂ ਆਇਆ ਫੱਕਰ ਝੰਡੇ ਦੇ ਨੀਲੇ ਨੇ ਦਾਪੇ ਦੱਸਿਆ ਤੇ ਭਿੱਖੀ ਬੂਟੇ ਨੇ ਉਹ ਗੈਡ ਕੀਤਾ। ਪਰ ਇਧਰਲੇ ਪਾਸੇ ਰੇਡ ਪੈ ਗਈ ਆ ਇਸ ਸਮੇਂ, ਕਹਿੰਦੇ ਭਲਵਾਨ ਦੀ ਰੇਡ ਹੈ।
ਸਾਢੇ ਚੌਦਾਂ ਪੰਦਰਾਂ ਦਾ ਮੈਚ ਆ, ਦੀਪ ਕਰਦੇ ਗੱਲ ਮੁੰਡੇ ਦੀ।
ਸਾਢੇ ਚੌਦਾਂ ਤੇ ਪੰਦਰਾਂ ਦਾ ਮੈਚ ਹੈ। ਹੱਕ ਮਾਲੀਆ ਜੱਗੂ ਪੁੱਜਾ ਹੋਇਆ ਆ, ਕਹਿੰਦੇ ਬੀਬਾ ਮੁੰਡਾ ਹੈ ਜਟਾਣੇ ਵਾਲਾ ਕੁਲਵੀਰ।
ਉਧਰ ਹਾਕਮ ਵਾਲੀਏ ਜੱਗੂ ਦਾ ਹਰ ਇੱਕ ਜਫਾ ਸਾਡੇ ਵੀਰ ਰਾਮ ਪ੍ਰਧਾਨ ਤੇ ਜਗਤਾਰ ਥਿੰਦ ਤੇ ਨਾਲ ਸਾਡਾ ਦੀਪ ਯੂਕੇ, ਮਲਕੀਤ ਔਲਖ, ਮੋਣੀ ਸੰਧੂ ਕਹਿੰਦਾ ਵੀ ਪੰਜ ਸੌ।